ਬੇਲੀਓ, ਕਈ ਵਾਰੀ ਕੰਮ ਆਪਾਂ ਆਪਦਾ ਕਰਦੇ ਆ ਤੇ ਸ਼ਾਬਾਸ਼ ਇਹ ਲੋਕ ਦਿੰਦੇ ਆ। ਸਾਡੇ ਨਾਲ ਵੀ ਹਰ ਸਾਲ ਇਹੀ ਕੰਮ ਹੁੰਦਾ। ਕੰਮ ਅਸੀਂ ਆਪਦਾ ਕਰਦੇ ਆ ਤੇ ਜਦੋਂ ਵੀ ਇੱਥੇ ਕੋਈ ਆਪਣੇ ਕਿਸਾਨ ਭਰਾ ਗੇੜਾ ਮਾਰਨ ਆਉਂਦੇ ਆ ਤਾਂ ਉਹ ਕਹਿੰਦੇ ਆ ਵੀ ਯਾਰ ਵਾਕਈ ਕੰਮ ਬਹੁਤ ਸੋਹਣਾ ਕੀਤਾ ਤੇ ਇੱਕ ਤਾਰੀਫ ਕਰਕੇ ਜਾਂਦੇ ਆ। ਆਹ ਨਾ ਆਪਣੇ ਕਿਸਾਨ ਭਰਾਵੋ ਨਹਿਰੀ ਖਾਲਾ ਜਿਹੜਾ ਮੋਗਾ ਆਪਣੇ ਵਾਹਨ 'ਚ ਲੱਗਿਆ ਵਾ ਤੇ ਤਕਰੀਬਨ ਇਹ 90 92 ਕਰਮਾ ਜਿਹੜਾ ਖਾਲਾ ਵਗਦਾ, ਦੋਨੇ ਪਾਸੇ ਆਪਣਾ ਵਾਹਣ ਆ, ਇੱਧਰਲੇ ਪਾਸੇ ਵੀ ਆਪਣਾ ਵਾਹਣ ਆ ਤੇ ਇੱਧਰਲੇ ਪਾਸੇ ਵੀ ਆਪਣਾ ਵਾਹਣ ਆ। ਤੇ ਆਹ ਨਾ ਬਾਈ ਆਪਾਂ ਕਈ ਭਰਾ ਕਹਿਣਗੇ ਵੀ ਤੁਸੀਂ ਇੱਥੇ ਦਵਾਈ ਮਾਰ ਦੇਣੀ ਸੀਗੀ ਤੇ ਘਾਹ ਦਾ ਕੀ ਸੀਗਾ, ਘਾਹ ਮੱਚ ਜਾਂਦਾ ਆਪੇ। ਪਰ ਬਾਈ ਆਪਾਂ ਜਿਹੜੇ ਆਪਣੇ ਭਰਾਵਾਂ ਤੋਂ ਨਾ ਦਿਹਾੜੀ ਤੇ ਕੰਮ ਕਰਵਾ ਕੇ ਤੇ ਦਾਤੀਆਂ ਦੇ ਨਾਲ ਜਿਹੜਾ ਸਾਰਾ ਖਾਲਾ ਦੋਨੇ ਪਾਸਿਓਂ ਬਣਾਇਆ। ਤੇ ਜਦੋਂ ਵੀ ਇੱਥੇ ਕੋਈ ਆਪਣਾ ਕਿਸਾਨ ਭਰਾ ਗੇੜਾ ਮਾਰਨ ਆਉਂਦਾ ਤਾਂ ਉਹ ਇਹੀ ਗੱਲ ਕਹਿੰਦਾ ਕਿ ਯਾਰ ਵਾਕਈ ਬਹੁਤ ਸੋਹਣਾ ਕੰਮ ਕੀਤਾ। ਨਾ ਤਾਂ ਕੋਈ ਆਪਣੇ ਕਿਸਾਨ ਭਰਾ ਨੇ ਕੋਈ ਰਾਤ ਨੂੰ ਗੇੜਾ ਮਾਰਨ ਆਉਣਾ, ਉਹਨੂੰ ਕੋਈ ਟੈਨਸ਼ਨ ਆ। ਬਾਕੀ ਤੁਸੀਂ ਮਿੱਟੀ ਚੈੱਕ ਕਰ ਲਓ, ਇੰਨੀ ਮਿੱਟੀ ਮੈਨੂੰ ਲੱਗਦਾ ਨਹੀਂ ਵੀ ਕਿਤੇ ਲੱਗੀ ਹੋਊਗੀ ਨਹਿਰੀ ਖਾਲਿਆਂ ਦੇ ਨਾਲ। ਆਹ ਤੁਸੀਂ ਦੋਨੇ ਪਾਸੇ ਕਰ ਲਓ ਚੈੱਕ ਬਈ, ਭਲਾ ਸਾਈਕਲ ਦਵੱਲੀ ਫਿਰੋ ਸਿਰੇ ਤੱਕ, ਇੰਨੀ ਕੁ ਜ਼ਿਆਦਾ ਮਿੱਟੀ ਲੱਗੀ ਆ। ਇਹਦੇ ਨਾਲ ਬਈ ਇੱਕ ਤਾਂ ਆਪਣਾ ਫਾਇਦਾ ਵੀ ਆਪਣੇ ਜਿਹੜਾ ਕਣਕ ਝੋਨੇ ਦੇ ਵਿੱਚ ਪਾਣੀ ਨਹੀਂ ਟੁੱਟਦਾ। ਦੂਜਾ ਜਿਹੜਾ ਨਹਿਰੀ ਖਾਲੇ ਹਰ ਰੋਜ਼ ਨਹੀਂ ਬਣਦੇ ਬਈ, ਹਨਾ, ਕਿੰਨੇ ਟਾਈਮ ਬਾਅਦ ਜਿਹੜੇ ਨਹਿਰੀ ਖਾਲੇ ਬਣਦੇ ਆ। ਤੇ ਜੇ ਆਪਾਂ ਬਈ ਇਹਦੀ ਸਾਂਭ ਸੰਭਾਲ ਕਰਾਂਗੇ ਤਾਂ ਆਪਾਂ ਨੂੰ ਹੀ ਫਾਇਦਾ, ਆਪਣੇ ਗਾਂਹ ਵਾਲੇ ਕਿਸਾਨ ਭਰਾਵਾਂ ਨੂੰ ਫਾਇਦਾ ਵੀ ਉਹਨਾਂ ਦੇ ਪਾਣੀ ਲੱਗੂਗਾ, ਖਾਲਾ ਟੁੱਟਦਾ ਨਹੀਂ, ਬਾਕੀ ਖਾਲੇ ਦੀ ਜਿਹੜੀ ਮਜ਼ਬੂਤੀ ਬਣੀ ਰਹਿੰਦੀ ਆ। ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਜੇ ਤੁਹਾਨੂੰ ਆਪਣਾ ਇਹ ਕੰਮ ਵਧੀਆ ਲੱਗਿਆ, ਕਿਉਂਕਿ ਬਈ ਆਪਾਂ ਵੀ ਕੋਈ ਰਾਤ ਬਰਾਤੇ ਜਦੋਂ ਖੇਤ ਆਉਣੇ ਆ ਨਾ, ਆਏਂ ਨਹੀਂ ਵੀ ਖਾਲੇ ਤੋਂ ਤਿਲਕ ਤਿਲਕ ਕੇ ਡਿੱਗੀ ਜਾਵਾਂਗੇ। ਭਲਾ ਤੁਸੀਂ ਬੈਟਰੀ ਤੋਂ ਬਿਨਾਂ ਵੀ ਜੇ ਮੋਗੇ ਤੱਕ ਚਲੇ ਜਾਓਗੇ ਨਾ ਤਾਂ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਕਿਤੇ ਰਾਹ 'ਚ ਪਰੇਸ਼ਾਨੀ ਆਊਗੀ ਵੀ ਯਾਰ ਆਪਣਾ ਨੂੰ ਤੁਰਨਾ ਔਖਾ ਜਾਂ ਤਿਲਕਣਾ ਖਾਲੇ ਤੇ ਜਾਂ ਕੋਈ ਆਪਣਾ ਕਿਸਾਨ ਭਰਾ ਡਿੱਗ ਪਊਗਾ। ਤਕਰੀਬਨ ਬਾਈ 7-8 ਸਾਲ ਹੋ ਗਏ ਸਾਡੇ ਇਹ ਖਾਲੇ ਬਣਿਆਂ ਨੂੰ ਤੇ ਆਪਾਂ ਉਦੋਂ ਹੀ ਬਾਈ ਇੰਨੀ ਮਿੱਟੀ ਲਾਤੀ ਸੀਗੀ। ਪਿਛਲੀ ਵਾਰੀ ਥੋੜਾ ਜਿਹਾ ਜਿਹੜੀ ਮਿੱਟੀ ਖੁਰ ਗਈ ਸੀਗੀ ਤੇ ਉਦੋਂ ਬਾਅਦ ਆਪਾਂ ਦੁਬਾਰੇ ਫੇਰ ਜਿਹੜੀ ਪਟੇ ਵਾਲੀ ਮਸ਼ੀਨ ਹੁੰਦੀ ਆ, ਜਿਹਦੇ ਨਾਲ ਆਪਾਂ ਮਿੱਟੀ ਚੱਕਦੇ ਆ ਵਾਹਣਾਂ ਦੇ ਵਿੱਚੋਂ, ਉਹਦੇ ਨਾਲ ਫੇਰ ਦੋਨੇ ਪਾਸੇ ਜਿਹੜੀ ਮਿੱਟੀ ਲਵਾਤੀ ਸੀਗੀ। ਤੇ ਆਹ ਤੁਸੀਂ ਕਰੋ ਚੈੱਕ, ਪਹਿਲਾਂ ਤਾਂ ਖਾਲੇ ਦੀ ਮਜ਼ਬੂਤੀ ਦੇਖੋ ਬਾਈ ਵੀ ਇੰਨੀ ਮਿੱਟੀ। ਬਾਈ ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ ਨਹਿਰੀ ਖਾਲਾ ਵਗਦਾ ਨਾ, ਤੇ ਉਹ ਬਾਈ ਇੰਨੀ ਇੰਨੀ ਮਿੱਟੀ ਜ਼ਰੂਰ ਲਾ ਕੇ ਰੱਖੋ। ਤੇ ਜਿਹੜੀ ਆਪਣੀ ਪਾਣੀ ਦੀ ਸੰਭਾਲ ਕਰੋ ਨਾ, ਕਿਉਂਕਿ ਗਾਂਹ ਵਾਲੇ ਕਿਸਾਨ ਭਰਾਵਾਂ ਨੂੰ ਵੀ ਬਾਈ ਪਾਣੀ ਦੀ ਲੋੜ ਹੁੰਦੀ ਆ ਤੇ ਪਾਣੀ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਬਹੁਤ ਜ਼ਿਆਦਾ ਇੱਥੇ। ਤੇ ਜਦੋਂ ਵੀ ਆਪਣਾ ਕੋਈ ਕਿਸਾਨ ਭਰਾ ਗੇੜਾ ਮਾਰਨ ਆਉਂਦਾ ਤਾਂ ਉਹ ਇਹ ਗੱਲ ਕਹਿੰਦਾ ਵੀ ਯਾਰ ਵਾਕਈ ਬਹੁਤ ਸੋਹਣਾ ਕੰਮ ਕੀਤਾ। ਅਕਸਰ ਹੀ ਆਪਾਂ ਦੇਖਦੇ ਹਾਂ ਵੀ ਜਿਵੇਂ ਕਹਾਵਤ ਹੁੰਦੀ ਹੈ ਨਾ ਵੀ ਕੰਮ ਆਪਣਾ ਤੇ ਸ਼ਾਬਾਸ਼ ਏ ਲੋਕਾਂ ਦੀ, ਉਹੀ ਗੱਲ ਬਈ ਸਾਡੇ ਨਾਲ ਹੋਈ ਆ। ਤੇ ਅੱਜ ਮੈਂ ਸੋਚਿਆ ਵੀ ਚਲੋ ਸਾਰੇ ਭਰਾਵਾਂ ਨਾਲ ਜਿਹੜੀ ਵੀਡੀਓ ਸ਼ੇਅਰ ਕਰਦੇ ਆ। ਤੇ ਆਹ ਕਰੋ ਚੈੱਕ ਬਈ, ਤਕਰੀਬਨ ਇਹ 90 92 ਕਰਮਾ ਜਿਹੜੀ ਆਪਣੇ ਲਾਮ ਆ, ਦੋਨੇ ਪਾਸੇ ਆਪਣਾ ਵਾਹਣ ਆ। ਤੇ ਮਿੱਟੀ ਵੀ ਕਰੋ ਚੈੱਕ ਤੇ ਸਾਫ ਸਫਾਈ ਆ ਵੀ ਦੇਖੋ ਬਾਈ। ਤੇ ਜੇ ਕੰਮ ਵਧੀਆ ਲੱਗਿਆ ਤਾਂ ਵੀਡੀਓ ਸ਼ੇਅਰ ਕਰਿਓ ਤੇ ਬਾਕੀ ਤੁਹਾਡੀ ਕੀ ਰਾਏ ਆ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਜਿਉਂਦੇ ਵਸਦੇ ਰਹੋ।